ਇਹ ਜਾ ਰਿਹਾ ਜੀ ਟਰਾਲਾ ਸਿੱਧਾ
ਕਟਾਈ ਥੋੜੀ ਗਲਤ ਹੈ।
ਦਿੱਲੀ ਜਾ ਰਿਹਾ, ਦਿੱਲੀ ਦੇ ਵਾਸਤੇ।
ਨਹੀਂ,
ਇਹ ਉਹ ਗੇਟ ਖੋਲ ਕੇ ਉਧਰ ਨੂੰ ਬੈਠ।
ਨਹੀਂ, ਉਹ ਤਾਂ ਮੇਰਾ ਗੇਟ ਉਹ ਵੀ ਹੁੰਦਾ ਹੀ ਹੈ।
ਪੱਚੀ ਫੁੱਟ ਲੰਮਾ ਜੀ,
ਉਹਦਾ ਕੰਮ ਸੌਖਾ ਹੈ, ਮੈਂ ਤੈਨੂੰ ਦੱਸਾਂ ਸਹੀ, ਜੇ ਆਪਾਂ ਅੰਦਰ ਜਾਣਾ ਹੈ
ਡਬਲ ਸਟੋਰੀ ਹੈ ਜੀ, ਦੇਖ ਸਕਦੇ ਹੋ
ਫਿਰ ਟਰੈਕਟਰ ਪਾ ਲਈ ਉੱਥੇ ਬੰਦਾ ਹੀ ਬਰਾਬਰ ਦਾ ਬਸ ਹੌਲਾ ਟਰਾਲਾ
ਤੇਰੇ ਕੱਢਣਾ ਆਉਣਾ ਔਖਾ ਹੋ ਜਾਏਗਾ।
ਡਬਲ ਸਟੋਰੀ ਟਰਾਲਾ ਜੀ ਇਹ।
ਫਿਰ ਕੱਢ ਲਾਂਗੇ ਇਹਨੂੰ ਅੰਦਰ ਹੀ। ਜੋ ਅੰਦਰ ਇਹਨਾਂ ਕੋਲ ਲਾੜ ਮਾੜਾ ਮੋਟਾ ਲਾਣਾ ਹੋਵੇ ਤਾਂ ਲੱਗ ਤਾਂ ਜਾਵੇਗਾ।
ਆ ਵਿੱਚ ਸੌਤਾਂ ਵਗੈਰਾ ਵੇਖ ਸਕਦੇ ਹੋ, ਇੱਥੇ ਚਾਰਜਰ ਵਗੈਰਾ, ਬੈਗ ਦੇ ਵਾਸਤੇ ਕੁੰਡੀਆਂ ਲੱਗੀਆਂ ਜੀ ਉੱਤੇ। ਇਹ ਉੱਪਰ ਸੌਣ ਦੇ ਵਾਸਤੇ ਸਾਰਾ ਪ੍ਰਬੰਧ ਕੀਤਾ ਗਿਆ। ਇਹ ਪਾਣੀ ਵਾਸਤੇ ਟੈਂਕੀ ਲੱਗੀ ਜੀ ਥੱਲੇ, ਵਾਟਰ ਟੈਂਕ।
ਅੰਦਰ ਕਿਉਂ ਲਾਣਾ, ਫਿਰ ਨਿਕਲਣਾ ਹੀ ਔਖਾ।
ਇਹ ਸਾਈਡ ਤੇ ਡਿੱਪਰ ਲੱਗੇ ਜੀ ਇਹਦੇ, ਡਬਲ ਟਾਇਰ ਹੈ ਜੀ, ਅਲਾਏ ਵੀਲ ਵੀ ਲੱਗੇ ਨੇ।
ਉਹ ਲੰਗੜਾ ਨਹੀਂ ਆਗਾ ਕੰਮ ਕਰ ਰਿਹਾ।
ਅੱਗੇ ਕਰ, ਅੱਗੇ ਲੰਘਾ ਦੇ, ਚੱਲ ਚੱਲ। ਇਹ ਅੰਦਰ ਪੇ ਜਾਂਦਾ ਹੈ, ਅੰਦਰ ਮੋੜ ਦੇ ਦੱਸ।
ਨਹੀਂ, ਵੜ ਜਾਣਾ ਅੰਦਰ।
ਉਹ ਪੱਚੀ ਫੁੱਟ ਸੜਕ ਤੁਹਾਡੀ।
ਆ ਟਰੈਕਟਰ ਦੀ ਕਟਾਈ ਕੋਣੀ ਨਾ ਹੈਗੀ, ਰੌਲਾ ਤਾਂ ਹੈ। ਉਹ ਨਾਲ ਨਹੀਂ ਲੱਗਾ, ਹੁੱਕ ਦੂਜੀ ਬਣੀ ਸੀ। ਹੁੱਕ ਸਿੰਗਲ ਹੈਗੀ ਨਾ, ਨਾਲ ਨਹੀਂ ਲੱਗੀ। ਜਾਉਂ ਦਾ ਪਿੱਛੇ ਨਾ ਨਹੀਂ, ਇੱਧਰ ਕਰ ਗਿਆ ਬਰਾਬਰ ਹੈ। ਪਿੱਛੇ ਤੋਂ ਜਾਉਂ ਦੇ ਮਗਰ ਰੋਕ ਨਹੀਂ ਹੁਣ ਪਾਵੇਗਾ।
ਚੱਲ ਚੱਲ, ਜਾਣ ਦੇ, ਜਾਣ ਦੇ। ਓਹੋ, ਕਿੱਧਰ ਲਈ ਜਾਂਦਾ
ਹਾਂ,
ਉਹਨਾਂ ਦੇ ਗੇਟ ਤੇ ਬਰਾਬਰ ਹੈ।
ਮੈਂ ਮਗਰ ਬੋਲੋ ਤੇ ਮੈਂ ਉਹਦੇ ਉੱਪਰ ਜਾਵਾਂ।
ਤੂੰ? ਵੇਖ ਲੈ ਚੱਲਿਆ ਕਿੱਧਰ, ਵੇਖ ਕੇ ਪਿੱਛੋਂ। ਹੁਣ ਆ ਜਾਏਗਾ ਅੰਦਰ, ਹੋਰ ਪਰ ਲਾਇਆ ਨਾਲ ਲਾਇਆ ਉੱਥੇ।
ਉਹ ਨਹੀਂ, ਅੰਦਰ ਕੱਢਣਾ ਨਹੀਂ ਸਵੇਰੇ, ਫੇਰ ਔਖੇ ਹੁੰਦੇ ਵੀ ਆਏ ਅੰਦਰ। ਇਹਨੂੰ ਬੰਦੇ ਲਾ ਸਕਦੇ ਨੇ।
ਉਹ ਲੰਬਾ ਜ਼ਿਆਦਾ ਯਾਰ, ਇੰਨਾ ਲੰਬਾ ਨਹੀਂ ਚਾਹੀਦਾ।
ਮਗਰ ਜਾ ਜਾਣਾ, ਪਿੱਛੇ ਲੈ ਜਾਣਾ।
ਕੱਢ ਲਓ, ਕੱਢ ਲਓ, ਇਹ ਤਾਂ
ਵੇਖੀ ਵੇਖੀ, ਪਿੱਛੇ ਵੇਖ ਲਈ। ਮੰਗ ਹੁਣ ਲਿਆ ਏ।
ਉਹ ਟਰੈਕਟਰ ਬਾਹਰ ਉੱਤੇ ਕੱਢ ਕੇ ਫਿਰ ਸੋਕਾ ਚੜਾਇਆ।
ਨਹੀਂ, ਅੰਦਰ ਚਲਾਇਆ ਨਾ ਹੁਣ ਦਾ, ਹੁਣ ਅੰਦਰ ਚਲਾਇਆ ਨਾ।
ਟਰੈਕਟਰ ਬਦਲ ਲੋ।
ਬਾ ਗਿਆ ਹੁਣ ਕੇ ਉਹ ਵੇਖੀ।
ਮੈਂ ਹੁਣ ਕਿਤੇ ਵੇਖੋ
ਉਹ ਬਾਹਰ ਲਾ ਦੇ ਯਾਰ, ਦਫਾ ਕਰ, ਅੰਦਰ ਕਰ ਕਰਨਾ ਵੀ ਕੀ ਹੈ ਤੁਸੀਂ?
ਕਰ ਲਈ ਫਿਰ ਤੈਨੂੰ ਮੈਂ ਆਖਿਆ।
ਪੂਰਾ ਕੱਢ ਕੇ ਨਾ
ਆਹ ਵੇਖਣੀ ਮੈਂ ਛੱਡ ਦੇ
ਮਾਲ ਕੇ ਪਰ ਸਿੱਧਾ ਕਰਕੇ ਉੱਤੋਂ ਦੀ ਲੈ ਆਓ ਬਸ। ਐਸਾ ਕੱਢ ਲੈ ਪਰਾਂ।
ਫਰਕ
ਕੀ ਉਹ ਪੀਜ਼ਾ ਹੈਗਾ
ਇਹ ਜਗ੍ਹਾ ਕਰ ਦੇ।
ਬਸ ਲੋੜ ਹੀ ਨਹੀਂ, ਘਰੇ ਕਿਉਂ ਲਾਣਾ ਹੈ? ਉਹ ਵਧੀਆ ਇੱਥੇ ਠੀਕ ਹੈ। ਅਗਾ ਹੋਰ ਕਰ ਦੇਣਾ, ਤੂੰ ਕੱਢ ਦਿਓ ਭਾਵੇਂ ਇੱਥੇ ਨੂੰ।
ਬਸ।
ਨਹੀਂ ਤੋਂ ਨਾ ਗੇਟ ਤੇ ਕੋਈ
ਹਾਂ, ਉਹ
ਘਰੇ ਲਾ।
ਬੈਕ ਕਰਨਾ ਪੜਾ ਫਿਰ ਸੋਚਾ।
ਇਹ ਨਹੀਂ ਜਾਂਦਾ, ਸਾਰਾ ਪੱਕਾ ਹੀ।
ਬੋਲਦੇ ਨਹੀਂ ਤਾਂ ਆਪਣੇ ਘਰੇ ਠਾਲ ਵੀ ਸਿੱਧੇ ਨੂੰ ਲੱਗ ਜਾਣਾ ਗਾ।
ਉਹ ਇਹਨਾਂ ਵੀ ਅੱਜ ਮੁੜਦਾ ਮਗਰੋਂ ਹੀ ਮੁੜਨਾ, ਫਿਰ ਫਿਰ ਬੈਕ ਕਰਨਾ ਉੱਥੋਂ ਮੋੜ।
ਉੱਥੋਂ ਉੱਥੋਂ ਵੀ ਤਾਂ ਬੈਕ ਤਾਂ ਕਰਨਾ ਹੀ ਪੈਣਾ ਨਾ।
ਸਿੱਧਾ ਯਾਰ ਇਹਨੂੰ ਅੰਦਰ ਤਾਂ ਲਾ ਲੈ।
ਅੰਦਰ ਵੜੇਗਾ ਤਾਂ ਬੈਕ ਕਿਵੇਂ ਕੱਢਾਂਗੇ? ਬੈਕ ਤਾਂ ਸਿੱਧਾ ਸੜਕ ਐਡੀ ਖੁੱਲੀ ਥੋੜੀ ਏ।
ਉਹ ਸਿੱਧਾ ਤੈਨੂੰ ਆਖਾਂ, ਉਹ ਗਲੀ ਚਲਾ ਜਾਣਾ ਸੀ ਯਾਰ, ਸਿੱਧਾ ਇੱਥੋਂ ਲੈ ਉਹ ਆਪਣੇ ਗਲੀੋਂ ਤੇ ਮੁੜ ਜਾਣੇ, ਖੁੱਲੀ ਮੁੜ ਜਾਂਦੇ ਹੁੰਦੇ, ਕਿੱਡਾ ਮੁੜਦਾ ਟਰਾਲਾ।
ਉਹ ਨਹੀਂ ਸੜਕ ਕੱਢ ਦੇ ਤੇ ਫਿਰ।
ਨਹੀਂ ਨਹੀਂ, ਕੱਢ ਕੇ ਯਾਰ ਅੰਦਰ ਟਰੈਕਟਰ ਨੂੰ ਮੈਂ ਬਾਜੇ ਜਿਹਨੇ ਮੋੜਨਾ ਹੀ ਤਾਂ ਹੱਥ ਨਾਲ ਮੋੜ ਦਿੰਦੇ, ਸਿੱਧਾ ਕਰ ਦਿੰਦੇ ਟਰੈਕਟਰ ਪਾ ਦਿੰਦੇ, ਅੰਦਰ ਕਰ ਲਾਂਦੇ, ਫਿਰ ਬਾਹਰ ਕਰ ਲਾਂਦੇ।
ਨਹੀਂ, ਸਵੇਰੇ
ਯਾਰ ਤੁਸੀਂ ਕਿਉਂ ਉਧਰ ਲਾ ਦੋ, ਉਧਰ ਕੀ ਗਿਆ ਜਿੱਧਰ ਕਹਿੰਦੇ ਪਏ ਨੇ।
ਕਿੱਧਰ? ਉਹ ਗਲੀ ਆਪਣੇ ਲੱਗ ਜਾਣਾ ਯਾਰ, ਉਵੇਂ ਬੈਕ ਕਰ ਲਾਂਦੇ। ਉਹ ਤੇ ਟਰੈਕਟਰ ਇੱਕ ਦੂਜਾ ਪਾ ਮੁੜਦਾ ਨਹੀਂ ਨਾ, ਉਹਦੀ ਬ੍ਰੇਕ ਲੱਗਦੀ। ਠੀਕ ਹੈ ਕਿ ਨਹੀਂ? ਤੂੰ ਟਰੈਕਟਰ ਉਹ ਲੈ ਆਉਂਦਾ ਬਾਅਦ ਮੋੜ ਜਿੱਥੇ ਮਰਜ਼ੀ, ਫਿਰ ਹੋ ਸਕਦਾ ਤੈਨੂੰ ਇੱਧਰ ਹੀ ਵਾੜ ਦਿਆਂਗੇ।
ਓਏ ਥੋੜਾ ਜਿਹਾ ਹੋਰ ਆਉਂ ਤਾਂ ਗੇਟ ਸੁੱਟ ਦੇਣਾ ਕਰ ਦੇਣਾ ਕਰੋ ਥੋੜਾ ਜਿਹਾ।
ਨਹੀਂ, ਉਹ ਤਾਂ ਸ਼ਾਹੀ ਕੋਣ ਜਾਣਾ।
ਤੇ ਬਸ ਫਿਰ ਇੱਥੇ ਖੜਾ ਰਹਿਣ ਦੋ, ਫਿਰ ਪਰੇਸ਼ਾਨੀ ਕਾਹਦੀ ਏ? ਹਾਂ
ਟਰੈਕਟਰ ਲੱਗਣਾ ਉਹਦੇ।
ਇਹਨੂੰ ਰਾਤ ਬਾਤ ਟੈਨਸ਼ਨ।
ਬਸ ਫਿਰ ਇੱਥੇ ਖੜਾ ਰਹਿਣ ਦੇ ਨੂੰ।
ਜਾਣਾ ਜ਼ਿਆਦਾ ਪੱਥਲਣਾ ਫੇਰ ਟਾਈਮ ਨਾਲ ਹੀ ਚੱਲਣਾ ਯਾਰ।
ਕਿੰਨੇ ਵਜੇ ਟੁਰਨਾ ਹੈ?
ਕੋਈ ਪਤਾ ਨਹੀਂ ਕਿਹੜਾ ਦਾ ਪਰਸੋਂ ਜਾਣਾ, ਮੈਨੂੰ ਤੁਹਾਡੇ ਸਮਝ ਨਹੀਂ ਆਉਂਦਾ।
ਨਹੀਂ ਨਹੀਂ, ਪਰਸੋਂ ਕਿਤੇ ਕੌਣ ਕਰ?
ਕਿਆ ਪਰਸੋਂ ਜਾਣਾ ਉਹ ਮੈਨੂੰ ਤੁਹਾਡਾ ਕਿਹਦਾ ਪਤਾ ਲੱਗਾ।
ਸਵੇਰੇ ਹੀ ਜਾਵਾਂਗੇ ਪਰਸੋਂ।
ਸਵੇਰੇ ਸਾਰੇ ਤਿਆਰੀ ਕੀਤੀ ਖੜੇ।
ਸਵੇਰੇ ਤੜਕੇ ਜਾਣਾ ਹੈ। ਚਲੋ ਜੀ, ਸਵੇਰੇ ਜਾਣਾ ਤਾਂ ਸਵੇਰੇ ਕਰੋ ਤੂੰ ਫਿਰ।
ਬੱਬੂ, ਤੂੰ ਚੱਲੇਂਗਾ ਨਾ?
ਤੂੰ ਕੱਢ ਇੱਕ ਵਾਰੀ ਟਰੈਕਟਰ ਦੇ
ਟਰੈਕਟਰ ਦੇ ਵਿੱਚ ਕੋਈ ਚੀਜ਼ ਲੱਗੀ ਵੀ ਹੈ ਕਿ ਨਹੀਂ?
ਉਹ ਵੇ ਉੱਤੇ ਸੌਣ ਵਾਸਤੇ ਜੁਗਾੜ ਲੱਗਿਆ।
ਅੱਛਾ, ਉਤਲਾ ਸੌਣ ਵਾਸਤੇ ਨਹੀਂ, ਗੱਦੇ ਗੁੱਦੇ ਥੱਲੇ ਲਾਣੇ ਨੇ ਕਿ ਨਹੀਂ ਹੋਰ ਕੋਈ?
ਹੋਰ ਗੱਦੇ ਬਣੇ, ਗੱਦੇ ਲਾਣੇ ਹੀ ਪੈਣੇ। ਆ ਬੋਤਲ ਵਾ ਪਾਣੀ ਪੂਣੀ ਰੱਖਣਾ ਵੇਖ।
ਠੀਕ ਹੈ।
ਸਾਰਾ ਜੁਗਾੜ ਵਧੀਆ ਲਾਇਆ ਟੌਪ
ਇੱਧਰ ਵੇਖ, ਮਗਰ ਮੰਜਾ ਵੀ ਰੱਖਿਆ ਹੈ, ਮਗਰ ਮੰਜਾ ਵੀ ਰੱਖਿਆ ਗਿਆ ਹੈ।
ਹੈ। ਆ ਵੇ ਉੱਤੇ
ਚਾਰਾ ਬਣਿਆ ਹੈ।
ਪੂਰਾ ਕੰਮ ਹੈ ਠਾਇਆ ਹੋਇਆ।
ਉਹਨਾਂ ਖੜੇ ਘਰੇ ਗਏ ਕਿ ਹੈ।
ਉਹ ਉਹ ਫਿਟਿੰਗ ਵੇਖੀ ਵਿੱਚ ਕੀਤੀ ਕਿਵੇਂ?
ਫਿਟਿੰਗ ਸਾਰੇ ਤੇ ਯਾਰ, ਸਿਰਫ ਅੱਗੇ ਇਨਵਰਟਰ ਰੱਖਣ ਵਾਲਾ ਜੰਦਰ ਉਹ ਆ ਗਿਆ।
ਕਿਹੜਾ?
ਅੱਗੇ ਲੱਗਿਆ ਇਨਵਰਟਰ ਨੂੰ ਰੱਖਣ ਸਾਰਾ ਕੁਝ
ਉਹ ਟਰੈਕਟਰ ਤੋਂ ਆ ਜਾਂਦੀ ਲਾਈਟ ਤੇਰਾ ਨਾ, ਟਰੈਕਟਰ ਤੋਂ ਲਾਈਟ ਤੇਰਾ ਆ ਜਾਂਦੀ।
ਹੈ। ਨਾ ਇਨਵਰਟਰ ਆਦੀ ਵੱਖਰੀ ਆਹ ਤਾਂ ਪਾਣੀ ਟੂਟੀਆਂ ਵਾਲਾ ਇੱਥੇ ਜਗ੍ਹਾ।
ਇਹ ਵੇਖਿਆ ਖਾਇਆ ਅੱਗੇ ਮੈਂ।
ਯਾਰ, ਪਾਣੀ ਇਹਦੇ ਭਰਿਆ ਜਾਣਾ ਟੈਂਕਾਂ ਦਾ, ਨਾਲ ਪਾਣੀ ਚੱਲਦਾ ਨਾ ਇੱਥੋਂ ਭਰੀਦਾ।
ਕਿੱਡਾ ਕੁ
ਆ ਵਾਹ ਵਾਹ ਯਾਰ, ਤਿੰਨ ਚਾਰ ਸੌ ਲੀਟਰ ਪਾਣੀ ਪੈ ਜਾਣਾ।
ਆ ਵੇ ਆ ਵੇ, ਐਸ ਢੱਕਣ ਚ ਪਾਇਆ ਨਾ,
ਯਾਰ?
ਜ਼ਿਆਦਾ ਪੈਣਾ ਹੈ ਕਿ
ਇਹ ਤਾਂ ਪਾਣੀ ਪੈਣਾ।
ਹਾਂ, ਬਾਕੀ ਸਾਰੇ ਟੂਲ ਅੱਗੇ ਉਹਦੇ ਕੋਲ ਚਾਬੀ ਹੈਗੀ ਹੈ, ਸਾਰੇ ਲੋਕ ਲੱਗੇ ਨੇ ਸਾਰੇ ਨੂੰ।
ਉਹ ਇਨਵਰਟਰ ਵਾਲਾ ਜੁਗਾੜ ਕਿੱਥੇ ਹੈਗਾ? ਇਹਦੇ ਚ ਕੀ ਹੁੰਦਾ ਹੈ? ਆ ਟੂਲ ਬਾਕਸ ਹੈ ਤਾਂ
ਤਿੰਨ ਟੂਲ ਬਾਕਸ ਨੇ ਤੇ ਚੌਥਾ ਪਾਣੀ ਵਾਲਾ। ਟਾਇਰ ਵੀ ਨਵੇਂ ਹੀ ਪਾਏ ਹੋਏ ਨੇ ਉਹਨਾਂ ਨੇ।
ਨਵੇਂ ਹੀ ਪਾਣੇ ਇਹਨਾਂ ਦੇ, ਰਾਹ 'ਚ ਪੈਂਚਰ ਹੋਏ ਤੇ ਇਹਨੂੰ ਕੌਣ ਸੰਭਾਲੇਗਾ?
ਮੈਂ ਨਹੀਂ ਹੈ ਚਾਰ ਸੌ ਲੀਟਰ ਵਾਲਾ ਟੈਂਕ।
ਆ ਤਰਪਾਲ ਉੱਤੇ ਹੋਰ ਲਾਣੀ ਚਾਹੀਦੀ ਏ।
ਨਹੀਂ, ਥੱਲੇ ਆ ਵਧੀਆ ਕੀ ਏ।
ਆ ਅੰਦਰੋਂ ਵੇਖ ਤੂੰ, ਮੋਰੇ ਨੇ ਇਹਨੂੰ।
ਤੂੰ ਉੱਤੇ ਆ ਵੀ ਧੋਣੀ ਇਹਨੂੰ ਕੀ ਏ।
ਨਹੀਂ ਯਾਰ,
ਉਹ ਤਾਂ ਇਹਦੇ ਜਦੋਂ ਇਹ ਗੱਲਾਂ ਪਾਣੀ ਨਿਕਲਦਾ ਤਾਂ ਫਾਇਦਾ ਕਰਨਾ ਹੈ।
ਯਾਰ ਉਹ ਉੱਤੋਂ ਵੇਖ ਜਾ ਕੇ ਤੂੰ।
ਚੰਗੀ ਲੱਗ ਜਾਵੇ ਥੋੜੀ ਜਿਹੀ।
ਉਹ ਕਿੰਨੇ ਕੁ ਕਾਗਜ਼ ਹੈਗਾ? ਤਿੰਨ ਚਾਰ ਸੌ ਤੋਂ ਕਾਗਜ਼ ਨਹੀਂ ਮੁੱਕਦਾ ਇਹਨੂੰ। ਇਹ ਥੱਲੇ ਇਨਵਰਟਰ ਇੱਥੇ ਜੀ ਫਿੱਟ ਹੁੰਦਾ ਜੀ ਇਹਦੇ। ਇੱਥੇ ਇਨਵਰਟਰ ਫਿੱਟ ਹੁੰਦਾ ਜੀ ਇਹਦੇ। ਪੱਕੀ ਕੀਤੀ ਸਾਰਾ ਫਿਟਿੰਗ ਫੂਟਿੰਗ। ਜੰਦਰਾ ਲੱਗਿਆ ਤੈਨੂੰ।
ਮੋੜਦੇ ਆ ਪਾਸੋਂ ਮੋੜਨਾ ਤੈਨੂੰ ਅੰਦਰ ਫਿਰ ਪਾ ਜਾਣਾ ਇਹਨੂੰ ਕੀ ਹੁੰਦਾ ਯਾਰ।